ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਲਾਟੀਆਂਵਾਲ ਵਿਖੇ ਬੜੀ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਦੂਰੋਂ ਦੂਰੋਂ ਆਣ ਕੇ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਨਹੀਂ ਸੀ ਕਰਦਾ ਤੇ ਅੱਜ ਤੋਂ ਬਾਅਦ ਨਿਤਨੇਮ ਕਰਿਆ ਕਰੂੰਗਾ, ਫਿਰ ਇਹ ਸਮਾਗਮ ਸਫਲ ਹੈ। ਨਹੀਂ, ਮਿੱਟੀ ਕਰ ਰਹੇ ਆ, ਖੇਹ ਕਰ ਰਹੇ ਆ। ਜੇਕਰ ਆਪਾਂ ਨਵੀਂ ਚੀਜ਼ ਸਿੱਖ ਕੇ ਕੋਈ ਨਵਾਂ ਤਰਕ ਕਰਕੇ ਨਹੀਂ ਚੱਲਦੇ। ਸੋ ਮੇਰੀ ਬੇਨਤੀ ਇਹੋ ਆ ਕਿ ਇੱਥੋਂ ਆਪਾਂ
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਲਾਟੀਆਂਵਾਲ ਵਿਖੇ ਧੰਨ ਧੰਨ ਅਮਰਨਾਥ ਜੀ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ ਸਮਾਗਮ ਚੱਲ ਰਹੇ ਨੇ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਪ੍ਰਬੰਧਕ ਕਮੇਟੀ ਨਾਲ, ਉਹਨਾਂ ਦਾ ਇਸ ਸਮਾਗਮਾਂ ਬਾਰੇ ਕੀ ਕਹਿਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਪਿੰਡ ਲਾਟੀਆਂਵਾਲ ਵਿਖੇ ਇੰਨੇ ਸ਼ਾਨਦਾਰ ਸਮਾਗਮ ਚੱਲ ਰਹੇ ਜੀ, ਇਸ ਬਾਰੇ ਕੀ ਕਹਿਣਾ ਹੈ?
ਕੀ ਫਤਿਹ ਜੀ। ਇਹ ਸਮਾਗਮ ਕਰੀਬ ਸੰਨ 78 ਤੋਂ ਚੱਲ ਰਹੇ ਆ, ਸੰਤ ਬਾਬਾ ਅਮਰਨਾਥ ਜੀ ਯਾਦ ਵਿੱਚ ਚੱਲ ਰਹੇ ਆ। ਇਸ ਸਾਲ ਵੀ ਇਹ 15 ਮਈ 2 ਜੇਠ ਨੂੰ 21 ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਉਸ ਦੇ ਵਿੱਚ 8 ਅਖੰਡ ਪਾਠ ਸਾਹਿਬ ਦੇ ਭੋਗ ਪਹਿਲੀ ਲੜੀ ਵਿੱਚ ਪਾਏ ਗਏ ਆ ਔਰ 13 ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਅੱਜ 15 ਮਈ ਨੂੰ ਪਾਏ ਗਏ ਆ। ਸਾਲਾਨਾ ਜੋੜ ਮੇਲਾ ਬਾਬਾ ਜੀ ਦੀ ਯਾਦ ਵਿੱਚ ਹੈ।
ਠੀਕ ਹੈ ਜੀ। ਹਰ ਸਾਲ ਦੀ ਤਰ੍ਹਾਂ ਪ੍ਰਬੰਧ ਵਧੀਆ ਵਧੀਆ ਹੁੰਦੇ ਨੇ, ਪਰ ਇਸ ਸਾਲ ਸਮਾਗਮ ਵਿੱਚ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ ਸੰਗਤਾਂ ਵਾਸਤੇ?
ਗੁਰਦੁਆਰੇ ਵਿੱਚ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਆ। ਐਤਕੀ ਇੱਕ ਸਾਡੇ ਠੰਡਿਆਂ ਦਾ ਲੰਗਰ ਐਕਸਟਰਾ ਲੱਗਾ, ਜਿਹੜਾ ਨਵਾਂ ਲੱਗਾ ਆ। ਸਾਡੇ ਗੰਨੇ ਦੀ ਰਸ ਦਾ ਲੰਗਰ ਵੱਖਰਾ ਲੱਗਾ ਆ। ਬਾਕੀ ਸਾਰਾ ਹੀ ਪ੍ਰਬੰਧ ਬਹੁਤ ਵਧੀਆ ਇਹ ਪ੍ਰਬੰਧਕ ਕਮੇਟੀ ਨੌਜਵਾਨ ਸਭਾ ਕਰ ਰਹੀ ਆ। ਸਾਨੂੰ ਇਹਨਾਂ ਤੇ ਮਾਣ ਆ।
ਠੀਕ ਹੈ। ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਸਮਾਗਮ ਨੂੰ ਲੈ ਕੇ?
ਸੰਗਤਾਂ ਦੇ ਮਨ 'ਚ ਬਹੁਤ ਜ਼ਿਆਦਾ ਉਤਸ਼ਾਹ ਆ, ਬਹੁਤ ਸੰਗਤਾਂ ਸੇਵਾ ਕਰ ਰਹੀਆਂ। ਅੱਜ 6 ਦਿਨ ਹੋ ਗਿਆ ਲਗਾਤਾਰ ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ।
ਸਮਾਗਮ ਨੂੰ ਮੁੱਖ ਰੱਖਦੇ ਹੋਏ ਜੀ ਐਤਕੀ ਕੀਰਤਨੀ ਜਥੇ ਕਿਹੜੀ ਕਿਹੜੀ ਹਾਜ਼ਰੀਆਂ ਭਰ ਰਹੇ ਨੇ, ਖਾਸ ਕਰ ਪਿੰਡ ਲਾਟੀਆਂਵਾਲ ਵਿਖੇ?
ਇਹ ਸਾਡੇ ਕੋਲੇ ਜੀ ਇੰਟਰਨੈਸ਼ਨਲ ਕਥਾਵਾਚਕ ਭਾਈ ਰਜਿੰਦਰ ਸਿੰਘ ਜੀ, ਇੰਟਰਨੈਸ਼ਨਲ ਕਵੀਸ਼ਰੀ ਜਥਾ ਪ੍ਰਿਤਪਾਲ ਸਿੰਘ ਜੀ ਬਰਗਾੜੀ ਤੇ ਕੀਰਤਨੀ ਜਥਾ ਭਾਈ ਬਲਰਾਜ ਸਿੰਘ ਜੀ ਬੇਰ ਸਾਹਿਬ ਵਾਲੇ ਤੇ ਇੰਟਰਨੈਸ਼ਨਲ ਢਾਡੀ ਜਥਾ ਗੁਰਪ੍ਰਤਾਪ ਸਿੰਘ ਜੀ।
ਪੰਜਾਬ ਦੇ ਯੂਥ ਦੀ ਆਪਾਂ ਗੱਲ ਕਰਦੇ ਹਾਂ ਜੀ, ਅੱਜ ਕੱਲ੍ਹ ਬਾਣੀ ਤੋਂ ਦੂਰ ਹੋ ਰਹੇ ਨੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਯੂਥ ਨੂੰ ਤਾਂ ਮੇਰਾ ਇਹੀ ਮੈਸੇਜ ਆ, ਨਸ਼ਿਆਂ ਤੋਂ ਦੂਰ ਰਹੋ, ਗੁਰਬਾਣੀ ਦੇ ਨਾਲ ਜੁੜੋ। ਜਿੱਦਾਂ ਹੁਣ ਸੰਤ ਸਾਡੇ ਮਹਾਂਪੁਰਸ਼ ਬਾਬਾ ਅਮਰਨਾਥ ਜੀ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਜੋੜ ਕੇ ਗਏ ਆ। ਤੇ ਗਾਂਹ ਨੌਜਵਾਨ ਸਭਾ ਨੂੰ ਔਰ ਆਉਣ ਵਾਲੇ ਯੂਥ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਗੁਰਬਾਣੀ ਦੇ ਨਾਲ ਜੁੜਨ।
ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਗੁਰਦੁਆਰਾ ਸਾਹਿਬ ਵਿਖੇ, ਤਪਸਥਾਨ ਗੁਰਦੁਆਰਾ ਸਾਹਿਬ ਵਿਖੇ ਦੋ ਲੜੀਆਂ ਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ। ਪਹਿਲੀ ਲੜੀ ਦੇ 8 ਪਰਿਵਾਰਾਂ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਤੇ ਦੂਸਰੀ ਲੜੀ ਦੇ 13 ਪਰਿਵਾਰਾਂ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ। ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਇਸ ਕਰਕੇ ਸੰਗਤਾਂ ਨੇ ਸੇਵਾ ਰਲ ਮਿਲ ਕੇ ਨਿਭਾਉਂਦੀਆਂ ਹਨ। ਨੌਜਵਾਨ ਵੀਰ, ਨਗਰ ਦੀਆਂ ਸੰਗਤਾਂ, ਸਮੂਹ ਸੰਗਤਾਂ ਸੱਚੇ ਪਾਤਸ਼ਾਹੀ ਆਸਾਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਇਸ ਕਰਕੇ ਸੇਵਕ ਅਰਦਾਸਾਂ ਬੇਨਤੀਆਂ ਪੂਰੀਆਂ ਹੋਣ ਕਾਰਨ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਸੇਵਾ ਕਰਦੀਆਂ ਨੌਜਵਾਨ ਮੁੰਡੇ ਜਿੰਨੇ ਵੀ ਹਨ, ਸੇਵਾ ਭੱਜ ਨੱਠ ਕੇ ਕਰ ਰਹੇ ਹਨ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਰਲ ਮਿਲ ਕੇ ਸੰਗਤਾਂ ਦੇ ਨਾਲ ਨੌਜਵਾਨ ਵੀਰ ਰਲ ਮਿਲ ਕੇ ਸੇਵਾ ਕੀਤੀ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਇਸੇ ਲਈ ਸੰਗਤਾਂ ਨੇ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ ਸੰਗਤਾਂ ਮਨਾਉਂਦੀਆਂ ਹਨ। ਗੁਰੂ ਕੇ ਲੰਗਰ ਚੱਲ ਰਹੇ ਹਨ, ਠੰਡਿਆਂ ਦੇ ਲੰਗਰ ਚੱਲ ਰਹੇ ਹਨ, ਛਬੀਲ ਚੱਲ ਰਹੀ ਹੈ ਠੰਡੇ ਜਲ ਦੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ।
ਸੰਗਤਾਂ ਜੀ ਕਿੱਥੋਂ ਕਿੱਥੋਂ ਆਪਣੇ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ ਆਪਣੇ ਸਮਾਗਮਾਂ ਵਿੱਚ?
ਇਹ ਸਮਾਗਮ ਦੇ ਵਿੱਚ ਸੰਗਤਾਂ ਬਹੁਤ ਦੂਰ ਦੂਰ ਤੋਂ ਚੱਲ ਕੇ ਸੰਗਤਾਂ ਆਉਂਦੀਆਂ ਹਨ। ਦਿੱਲੀ ਵੱਲੋਂ, ਪਿੰਡ ਬੂਟਾਂ ਤੋਂ, ਪਿੰਡ ਸੇਚਾਂ ਤੋਂ, ਪਿੰਡ ਤੋਤੀ ਤੋਂ, ਪਿੰਡ ਡੋਗਰਾਂਵਾਲ ਤੋਂ ਸੰਗਤਾਂ ਹਾਜ਼ਰੀਆਂ ਭਰਦੀਆਂ ਹਨ। ਜਿੱਦਾਂ ਜਿੱਦਾਂ ਸੰਗਤਾਂ ਨੂੰ ਪਤਾ ਹੈ ਬਾਬਾ ਅਮਰਨਾਥ ਜੀ ਦੇ, ਇੱਦਾਂ ਇੱਦਾਂ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਇਸ ਦਰਬਾਰ 'ਤੇ ਆਣ ਕੇ ਗੁਰਦੁਆਰਾ ਤਪਸਥਾਨ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਥਾ ਵਿਚਾਰਾਂ ਹੋਈਆਂ ਵੀ ਆ, 3-4 ਦਿਨ ਹੋ ਗਏ ਆ ਤੁਹਾਨੂੰ ਹਾਜ਼ਰੀ ਭਰਦਿਆਂ ਨੂੰ, ਪਰ ਇੱਕ ਗੱਲ ਮੰਨ ਕੇ ਚੱਲਿਓ, ਅੱਜ ਇਸ ਸਮਾਗਮ ਦੇ ਵਿੱਚੋਂ ਆਪਣੇ ਅੰਦਰ ਇੱਕ ਪ੍ਰਣ ਕਰਕੇ ਉੱਠਿਓ ਕਿ ਜਿਹੜੇ ਮੇਰੇ ਪੁਰਾਣੇ ਔਗਣ ਸੀ ਜਾਂ ਜਿਹੜੇ ਮੇਰੇ ਅੰਦਰ ਨਿਤਨੇਮ ਨਹੀਂ ਸੀ ਕਰਦਾ, ਤੇ ਅੱਜ ਤੋਂ ਬਾਅਦ ਨਿਤਨੇਮ ਕਰਿਆ ਕਰੂੰਗਾ, ਫਿਰ ਇਹ ਸਮਾਗਮ ਸਫਲ ਹੈ। ਨਹੀਂ ਮਿੱਟੀ ਕਰ ਰਹੇ ਆ, ਖੇਹ ਕਰ ਰਹੇ ਆ। ਜੇਕਰ ਆਪਾਂ ਨਵੀਂ ਚੀਜ਼ ਸਿੱਖ ਕੇ ਕੋਈ ਨਵਾਂ ਪ੍ਰਣ ਕਰਕੇ ਨਹੀਂ ਚੱਲਦੇ। ਸੋ ਮੇਰੀ ਬੇਨਤੀ ਇਹੋ ਆ ਕਿ ਇੱਥੋਂ ਆਪਾਂ ਨਵਾਂ ਪ੍ਰਣ ਕਰਕੇ ਚੱਲਣਾ ਹੈ। ਜੇਕਰ ਆਪਾਂ ਪਹਿਲਾਂ ਜਾਈਏ, ਜੇਕਰ ਅਸੀਂ ਪਹਿਲਾਂ ਇਹ ਬਹਾਨਾ ਮਾਰਦੇ ਸੀ ਜਾਂ ਸਾਡੇ ਅੰਦਰ ਵਹਿਮ ਸੀ ਕਿ ਜਦੋਂ ਗੁਰੂ ਕਿਰਪਾ ਕਰੂਗਾ ਉਦੋਂ ਅਸੀਂ ਖੰਡੇ ਬਾਟੇ ਦੀ ਪਾਹੁਲ ਛਕਣੀ ਆ, ਤੇ ਇਸ ਵਹਿਮ ਨੂੰ ਕੱਢ ਦਈਏ, ਆਪਣੀ ਭਾਵਨਾ ਬਣਾ ਲਈਏ। ਕਹਿੰਦੇ ਕਿ ਜਿਹੜਾ ਅਜੋਕੇ ਸਮਾਂ ਦਾ ਸਿੱਖਾਂ ਦੇ ਹਾਲਾਤ ਨੇ ਨਾ, ਅੱਜ ਜਿੱਥੇ ਪੰਥ ਅੱਜ ਖੜਿਆ ਹੈ, ਜਿੱਥੇ ਕੌਮ ਅੱਜ ਖੜੀ ਆ, ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੰਨ ਲਿਆ ਸੀ ਕਿ ਸਾਡੇ ਪੁੱਤ ਮਰ ਚੁੱਕੇ ਨੇ, ਕਿਉਂਕਿ ਮਾਂ ਦੇ ਲਈ ਇਹ ਗੱਲ ਮੰਨਣੀ ਬੜੀ ਔਖੀ ਆ ਕਿ ਉਹ ਜੀਂਦਾ ਇੱਕ ਮਰ ਗਿਆ। ਸੋ ਇਹ ਗੱਲਾਂ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਹੋਈਆਂ ਏ। ਮਾਂ ਇਹੋ ਜਿਹਾ ਨੌਜਵਾਨ ਆਇਆ, ਉਹਨੇ ਉਹ ਗਲੀਆਂ ਨਾਲੀਆਂ ਦੇ ਵਿੱਚ ਰੁਲਦੇ ਪੁੱਤਾਂ ਨੂੰ ਠੇਕਿਆਂ ਤੋਂ ਬਾਹਾਂ ਫੜ ਕੇ ਚੁੱਕਿਆ ਤੇ ਇੱਕ ਦੌਰ ਵਾਪਸ ਆਇਆ। ਉਹ ਦੌਰ ਕਿਹੜਾ ਸੀ? ਸਾਡੇ ਨੌਜਵਾਨਾਂ ਨੇ ਬਾਣੇ ਪਾ ਲਏ, ਸਾਡੇ ਨੌਜਵਾਨਾਂ ਨੇ ਹੱਥਾਂ ਦੇ ਵਿੱਚ ਤੇਗਾਂ ਸ਼ਸਤਰ ਫੜ ਲਏ। ਇਹ ਮਿਹਰ ਅਕਾਲ ਪੁਰਖ ਦੀ ਹੋਈ ਆ, ਪਰ ਜਰੀਆ ਬਣਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਨੇ ਹਜ਼ਾਰਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ। ਤੇ ਹਕੂਮਤ ਉਸ ਬੰਦੇ ਤੋਂ ਇੰਨਾ ਡਰ ਗਈ। ਸੰਗਤ ਨੂੰ ਜ਼ਰੂਰ ਬੇਨਤੀ ਕਰਨੀ ਆ ਮੈਂ ਤੁਹਾਡੇ ਅੱਗੇ, ਤੁਸੀਂ ਵੇਖੋ ਸੋਸ਼ਲ ਮੀਡੀਆ ਵਰਤਦੇ ਜੇ, ਤੁਸੀਂ ਉਹ ਮਾਵਾਂ ਦੀਆਂ ਵੀਡੀਓ ਵੇਖੀਆਂ ਏ ਕਿ ਮਾਵਾਂ ਭਾਈ ਸਾਹਿਬ ਦੇ ਕੋਲ ਜਾ ਕੇ ਕੀ ਕਹਿੰਦੀਆਂ ਸੀ ਕਿ ਕਾਸ਼ 6 ਮਹੀਨੇ ਪਹਿਲਾਂ ਭਾਈ ਅੰਮ੍ਰਿਤਪਾਲ ਆ ਜਾਂਦਾ ਤੇ ਸਾਡੇ ਪੁੱਤ ਬਚ ਜਾਣੇ ਸੀ। ਜਿਨ੍ਹਾਂ ਦੇ 6 ਮਹੀਨੇ ਪਹਿਲਾਂ ਪੁੱਤ ਚਿੱਟੇ ਦੇ ਵਿੱਚ ਲੰਘ ਗਏ ਨਾ, ਨਸ਼ੇ ਦੇ ਵਿੱਚ ਚਲੇ ਗਏ, ਉਹਨਾਂ ਮਾਵਾਂ ਨੇ ਆ ਕੇ ਤਰਲੇ ਲਏ ਕਿ ਪਹਿਲਾਂ ਕਿਉਂ ਨਹੀਂ ਆਇਆ, ਸਾਡੇ ਪੁੱਤ ਬਚ ਜਾਂਦੇ ਜੇ ਪਹਿਲਾਂ ਆ ਜਾਂਦਾ। ਸੋ ਉਸ ਬੰਦੇ ਤੋਂ ਹਕੂਮਤ ਡਰ ਗਈ, ਉਹਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਤੇ ਮੈਂ ਕਹਿੰਦਾ ਕਿ ਅਸੀਂ ਕਿਸੇ ਵੀ ਧੜੇ ਦੇ ਬੈਠੇ ਹੋਈਏ, ਹਰ ਪਿੰਡ ਦੇ ਵਿੱਚ ਧੜੇ ਹੁੰਦੇ ਆ, ਹਰ ਪਿੰਡ ਦੇ ਵਿੱਚ ਪਾਰਟੀ ਬਾਜੀ ਸਾਹਿਬ ਦੇ ਵਿੱਚ ਪੈਂਦਾ ਹੈ। ਤੇ ਮੈਂ ਇੱਕ ਬੇਨਤੀ ਕਰਦਾ ਅੱਜ ਇੱਥੋਂ ਦੀ ਸੰਗਤ ਸੀ ਕਿ ਬੇਨਤੀ ਜ਼ਰੂਰ ਕਰਨੀ ਹੈ ਕਿ ਇਸ ਵਾਰ ਸਾਰੀਆਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਸਾਰੇ ਧੜਿਆਂ ਤੋਂ ਉੱਪਰ ਉੱਠ ਕੇ ਇਸ ਵਾਰ ਤੁਸੀਂ ਕਿਸੇ ਦੀ ਨਹੀਂ ਸੁਣਨੀ। ਮੈਂ ਨਹੀਂ ਕਹਿੰਦਾ ਕਿ ਇੱਥੋਂ ਮੇਰੇ ਕਹਿਣ ਤੇ ਕਿਸੇ ਦੇ ਨਾਲ ਖੜਨਾ ਹੈ। ਇਸ ਵਾਰ ਤੁਸੀਂ ਨਾ ਕਿਸੇ ਆਗੂ ਦੇ ਕਹਿਣ ਤੇ ਵੋਟ ਪਾਉਣੀ ਆ, ਨਾ ਕਿਸੇ ਉਹਨਾਂ ਦੇ ਕਹਿਣ ਤੇ ਵੋਟ ਪੈਣੀ ਹੈ। ਇਸ ਵਾਰ ਮੈਂ ਗੁਰੂ ਦੀ ਹਜ਼ੂਰੀ 'ਚ ਤੁਹਾਨੂੰ ਇੱਕ ਗੱਲ ਦੱਸ ਕੇ ਜਾਣਾ ਕਿ ਤੁਸੀਂ ਵੋਟ ਪਾਉਣੀ ਆ ਆਪਣੇ ਅੰਦਰ ਨੂੰ ਪੁੱਛ ਕੇ, ਆਪਣੀ ਰੂਹ ਨੂੰ ਪੁੱਛ ਕੇ। ਜੇ ਮੰਨ ਲਓ ਤੁਸੀਂ ਜਿੱਡਾ ਮਰਜ਼ੀ ਬੰਦਾ, ਆਪਾਂ ਪਿੰਡਾਂ ਦੇ ਵਿੱਚ ਧੜਿਆਂ ਦੇ ਵਿੱਚ ਬੈਠੇ ਹੁੰਦੇ ਆ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ, ਜਿਹੜੀ ਮਰਜ਼ੀ ਧੜੇ ਦਾ ਬੰਦਾ ਹੋਵੇ, ਪਰ ਹੋਵੇ ਪੰਥਕ, ਹੋਵੇ ਗੁਰੂ ਨੂੰ ਸਮਰਪਿਤ, ਉਹਦੀ ਜ਼ਮੀਰ ਕਦੇ ਨਹੀਂ ਉਹਨੂੰ ਕਹੂਗੀ ਕਿ ਤੂੰ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਸੜਦਾ।
ਸਾਰੀ ਸਾਧ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।